ਖਡੂਰ ਸਾਹਿਬ ਲੋਕ ਸਭਾ ਸੀਟ ਹੁਣ ਸੁਖਪਾਲ ਸਿੰਘ ਖਹਿਰਾ ਤੇ Ranjit Singh Brahmpura ਵਿੱਚ ਵੱਡਾ ਵਿਵਾਦ ਬਣਦੀ ਜਾ ਰਹੀ ਹੈ। ਖਹਿਰਾ ਨੇ ਬ੍ਰਹਮਪੁਰਾ ਨੂੰ ਅਪੀਲ ਕੀਤੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਦੇ ਪੱਖ ਵਿੱਚ ਜਨਰਲ ਜੇ ਜੇ ਸਿੰਘ ਦੀ ਉਮੀਦਵਾਰੀ ਨੂੰ ਵਾਪਸ ਲੈ ਲਿਆ ਜਾਵੇ, ਪਰ ਇਸ ਤੇ ਬ੍ਰਹਮਪੁਰਾ ਨੇ ਖਹਿਰਾ ਤੇ ਹੀ ਦੋਸ਼ ਲਗਾ ਦਿੱਤੇ ਕਿ ਖਹਿਰਾ ਵਿਦੇਸ਼ਾਂ ਤੋਂ ਫੰਡ ਇਕੱਠਾ ਕਰਨ ਦੇ ਲਈ ਬੀਬੀ ਖਾਲੜਾ ਨੂੰ ਚੋਣ ਲੜਾ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਖਹਿਰਾ ਦੀ ਉਸ ਅਪੀਲ ਨੂੰ ਵੀ ਨਕਾਰ ਦਿੱਤਾ ਜਿਸ 'ਚ ਸੁਖਪਾਲ ਖਹਿਰਾ ਨੇ ਜਨਰਲ ਜੇ ਜੇ ਸਿੰਘ ਨੂੰ ਵਾਪਸ ਲੈਣ ਦੀ ਮੰਗ ਕੀਤੀ ਸੀ। ਪਰ ਖਹਿਰਾ ਨੇ ਬ੍ਰਹਮਪੁਰਾ ਤੇ ਭੜਕਦਿਆਂ ਹੁਣ ਚੁਣੌਤੀ ਦੇ ਦਿੱਤੀ ਹੈ ਕਿ ਜੇਕਰ ਹਿੰਮਤ ਹੈ ਤਾਂ ਬ੍ਰਹਮਪੁਰਾ ਇਹ ਸਾਬਤ ਕਰਕੇ ਦਿਖਾਉਣ ਕਿ ਉਹ ਫੰਡ ਇਕੱਠਾ ਕਰਨ ਦੇ ਲਈ ਬੀਬੀ ਖਾਲੜਾ ਦਾ ਇਸਤੇਮਾਲ ਕਰ ਰਹੇ ਨੇ।
ਦੇਖੋ, ਇਦਾਂ ਦੇ ਬੇਬੁਨਿਆਦ ਇਲਜ਼ਾਮ ਬਿਨਾਂ ਕਿਸੇ ਸਬੂਤ ਤੋਂ ਹਰ ਇੱਕ ਹੀ ਲਾਈ ਜਾਂਦਾ। ਕੋਈ ਕਹਿੰਦਾ ਵਾ ਕਿ ਮੈਂ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਵਾਸਤੇ ਬਠਿੰਡੇ ਜਾ ਰਿਹਾ ਵਾਂ, ਤੇ ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਜਿਹੜਾ ਖਡੂਰ ਸਾਹਿਬ ਮੈਂ ਬੀਬੀ ਪਰਮਜੀਤ ਕੌਰ ਖਾਲੜਾ ਖੜੀ ਕੀਤੀ ਆ, ਉਹ ਮੈਂ ਜਗੀਰ ਕੌਰ ਨੂੰ ਜਿਤਾਉਣ ਜਾ ਰਿਹਾ ਵਾਂ। ਐਡੀਆਂ ਬੇਤੁਕੀਆਂ ਦਲੀਲਾਂ ਤੇ ਆ ਬੇਤੁਕੇ ਇਲਜ਼ਾਮ, ਮੈਂ ਇਹਨਾਂ ਨੂੰ ਮੁੱਢੋਂ ਨਕਾਰਦਾ, ਚੁਣੌਤੀ ਦਿੰਦਾ ਕਿ ਜੇ ਕਿਸੇ ਕੋਲ ਰੱਤਾ ਭਰ ਵੀ ਸਬੂਤ ਹੈ ਕਿ ਮੈਂ ਕਿਸੇ ਤਰ੍ਹਾਂ ਦੀ ਕੋਈ ਫੰਡਿੰਗ ਦੇ ਕਰਕੇ ਸਾਡੀ ਸਤਿਕਾਰਯੋਗ ਭੈਣ, ਜਿਹਦਾ ਕਿ ਕੁਰਬਾਨੀ ਦਾ ਵਿਰਸਾ ਹੈ, ਉਸ ਨੂੰ ਆਪਣਾ ਉਮੀਦਵਾਰ ਅਸੀਂ ਨੋਮੀਨੇਟ ਕੀਤਾ, ਤਾਂ ਮੈਂ ਹਰ ਸਜ਼ਾ ਭੁਗਤਣ ਨੂੰ ਤਿਆਰ ਹਾਂ, ਹਰ ਇਨਕੁਆਇਰੀ ਭੁਗਤਣ ਨੂੰ ਤਿਆਰ ਹਾਂ। ਜਿਹੜੇ ਵੀ ਇਲਜ਼ਾਮ ਲਾ ਰਹੇ ਨੇ, ਜੇ ਉਹਨਾਂ ਕੋਲ ਸਬੂਤ ਨਹੀਂਗੇ ਤੇ ਜਿਹੜੇ ਸ਼ਬਦ ਉਹਨਾਂ ਨੇ ਆਪਣੇ ਮੂੰਹ ਚੋਂ ਕੱਢੇ ਨੇ, ਉਹੀ ਸ਼ਬਦ ਚਿੱਥ ਲੈਣ, ਉਹ ਖਾ ਲੈਣ ਸ਼ਬਦ, ਕਿਉਂਕਿ ਬੇਬੁਨਿਆਦ ਇਲਜ਼ਾਮ ਲਾਉਣ ਦਾ ਕੋਈ ਤੁਕ ਨਹੀਂ ਬਣਦਾ। ਔਰ ਜਿਹੜੀ ਮੇਰੇ ਖਿਲਾਫ ਲਾਉਂਦੇ ਸਾਜ਼ਿਸ਼ Bhagwant Mann ਵਰਗੇ ਮਸਕਰੇ ਕਿ ਇਹ ਬਠਿੰਡਾ ਹਰਸਿਮਰਤ ਨੂੰ ਲੜਾਉਣ ਜਿਤਾਉਣ ਜਾ ਰਿਹਾ ਵਾ, ਮੈਂ ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ, ਜਦੋਂ ਤੁਸੀਂ ਜਲਾਲਾਬਾਦ ਦੀ ਸੁਖਬੀਰ ਬਾਦਲ ਦੇ ਖਿਲਾਫ ਦੋ ਹਜ਼ਾਰ ਸਤਾਰਾਂ ਦੀ ਅਸੈਂਬਲੀ ਲੜਨ ਗਏ ਸੀਗੇ, ਕੀ ਤੁਸੀਂ ਸੁਖਬੀਰ ਬਾਦਲ ਨੂੰ ਜਿਤਾਉਣ ਗਏ ਸੀਗੇ? ਆਪ ਲੜੋ ਤਾਂ ਜਸਟੀਫਾਈਡ, ਕੋਈ ਹੋਰ ਲੜੇ ਤੇ ਫਿਰ ਉਸ ਨੂੰ ਤੁਸੀਂ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਹੋ ਔਰ ਘਟੀਆ ਇਲਜ਼ਾਮ ਲਾਉਂਦੇ ਹੋ। ਮੈਂ ਆਪਣੇ ਵਿਰੋਧੀਆਂ ਨੂੰ ਮੇਰੀ ਚੁਣੌਤੀ ਆ ਕਿ ਕੋਈ ਸਬੂਤ ਪੇਸ਼ ਕਰੋ, ਵਰਨਾ ਇਸ ਤਰ੍ਹਾਂ ਦੀ ਬੇਤੁਕੀ ਬਿਆਨਬਾਜ਼ੀ ਮਤ ਕਰੋ।